ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਦੱਸੂੰਗੀ ਵੀ ਜਿਹੜੀ ਸਲਾਈ ਵਾਲੀ ਮਸ਼ੀਨ ਆ, ਉਹਦੇ ਨਾਲ ਆਪਾਂ ਇੰਟਰਲੋਕ ਕਿਵੇਂ ਕਰ ਸਕਦੇ ਆ, ਕਿਉਂਕਿ ਇੰਟਰਲੋਕ ਦੀ ਆਪਾਂ ਨੂੰ ਬਹੁਤ ਮੁਸ਼ਕਲ ਹੁੰਦੀ ਹੈ ਜਦੋਂ ਕਈ ਵਾਰ ਇੰਟਰਲੋਕ ਨਾ ਹੋਵੇ ਆਪਣੇ ਕੋਲੇ, ਤਾਂ ਫਿਰ ਉਹ ਧਾਗੇ ਜੇ ਨਿਕਲੀ ਜਾਂਦੇ ਰਹਿੰਦੇ ਤੇ ਸਾਰਾ ਸੂਟ ਜਿਹੜਾ ਖਰਾਬ ਹੋ ਜਾਂਦਾ ਹੈਗਾ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਸਲਾਈ ਵਾਲੀ ਮਸ਼ੀਨ ਨਾਲ ਇੰਟਰਲੋਕ ਆਪਾਂ ਕਿਵੇਂ ਕਰ ਸਕਦੇ ਹਾਂ। ਬਹੁਤ ਸੌਖੇ ਤਰੀਕੇ ਨਾਲ ਤੁਸੀਂ ਕਰ ਸਕਦੇ ਹੋ ਇੰਟਰਲੋਕ, ਤੇ ਜਿਵੇਂ ਕਿ ਸੂਟ ਖਰਾਬ ਹੁੰਦਾ ਤਾਂ ਖਰਾਬ ਹੋਣ ਤੋਂ ਤੁਸੀਂ ਉਹਨੂੰ ਬਚਾ ਸਕਦੇ ਹੋ। ਤੇ ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਣਾ, ਲਾਈਕ ਤੇ ਸ਼ੇਅਰ ਜ਼ਰੂਰ ਕਰੋ, ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵੀਡੀਓ ਤੁਹਾਨੂੰ ਇਹ ਕਿਸ ਤਰ੍ਹਾਂ ਲੱਗੀ, ਤੇ ਵੀਡੀਓ ਮਾੜਾ ਧਿਆਨ ਨਾਲ ਦੇਖਣਾ ਕਿਉਂਕਿ ਜਿਹੜੀ ਸਾਰੀ ਸਮਝ ਆ ਤੁਹਾਨੂੰ ਆ ਸਕੇ। ਤੇ ਚਲੋ ਸ਼ੁਰੂ ਕਰਦੇ ਹਾਂ ਹੁਣ ਆਪਣੀ ਵੀਡੀਓ।
ਆਈ ਆਪਾਂ ਨੇ ਇਹ ਤੇ ਮਾਰ ਲਈ, ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਇੰਟਰਲੋਕ ਕਿਵੇਂ ਹੁੰਦੀ ਆ। ਇਹ ਵਿੱਚ ਦੀ ਨਾ ਮਾੜਾ ਮਾੜਾ ਆਪਾਂ ਨੂੰ ਰੁਕਣਾ ਪੈਂਦਾ ਹੈਗਾ ਹੌਲੀ ਹੌਲੀ, ਵੀ ਐਂ ਨਹੀਂ ਹੈਗਾ ਵੀ ਇੱਕੇ ਲਗਤੀ ਆਪਾਂ ਨੇ ਮਸ਼ੀਨ ਚਲਾਤੀ ਸਾਰੀ। ਲਓ ਜੀ, ਦੇਖੋ ਬਿਨਾਂ ਓਵਰਲਾਕ ਵਾਲੀ ਮਸ਼ੀਨ ਤੋਂ ਹਨਾ ਆਪਾਂ ਨੇ ਦੇਖੋ ਜਿਹੜੀ ਸਲਾਈ ਵਾਲੀ ਮਸ਼ੀਨ ਆ ਗਈ, ਉਹਦੇ ਨਾਲ ਦਿਖਾਇਆ ਵੀ ਓਵਰਲਾਕ ਕਿਵੇਂ ਕਰੀਦੀ ਹੈ। ਦੇਖੋ ਬਹੁਤ ਵਧੀਆ ਓਵਰਲਾਕ ਹੋਈ ਆ, ਜਮਾ ਧਾਗਾ ਨਹੀਂ ਨਿਕਲਦਾ। ਦੇਖੋ ਇੱਕ ਵੀ ਧਾਗਾ ਨਹੀਂ ਨਿਕਲਦਾ, ਆਪਾਂ ਕਿਵੇਂ ਖਿੱਚੀ ਜਾਈਏ ਚਾਹੇ ਇਹਨੂੰ, ਤੇ ਇੰਨੇ ਸੌਖੇ ਤਰੀਕੇ ਨਾਲ ਆਪਾਂ ਨੇ ਦੇਖੋ ਓਵਰਲਾਕ ਇਹ ਕਰੀ ਆ। ਦੇਖੋ ਕਿੰਨੀ ਵਧੀਆ ਓਵਰਲਾਕ ਹੋਈ ਹੈ, ਜਿਵੇਂ ਆਮ ਓਵਰਲਾਕ ਹੁੰਦੀ ਹੈ ਨਾ, ਓਵਰਲਾਕ ਵਾਲੀ ਮਸ਼ੀਨ ਨਾਲ ਕਰਦੇ ਆ, ਉਸੇ ਤਰੀਕੇ ਨਾਲ ਹੀ ਦੇਖੋ ਓਵਰਲਾਕ ਹੋਈ ਹੈ। ਇਹ ਕੋਈ ਵੀ ਧਾਗਾ ਨਹੀਂ ਨਿਕਲਦਾ। ਇਸੇ ਤਰੀਕੇ ਨਾਲ ਤੁਸੀਂ ਸਲਾਈ ਵਾਲੀ ਮਸ਼ੀਨ ਨਾਲ ਓਵਰਲਾਕ ਕਰ ਸਕਦੇ ਹੋਗੇ। ਤੇ ਇਹ ਆਪਣੀ ਅੱਜ ਦੀ ਵੀਡੀਓ ਜਿਹੜੀ ਵੀ ਬਿਨਾਂ ਓਵਰਲਾਕ ਵਾਲੀ ਮਸ਼ੀਨ ਤੋਂ ਓਵਰਲਾਕ ਤੁਸੀਂ ਕਿਵੇਂ ਕਰ ਸਕਦੇ ਹੋ, ਸਿਰਫ ਇੱਕ ਸਲਾਈ ਵਾਲੀ ਮਸ਼ੀਨ ਨਾਲ ਤੁਸੀਂ ਇਸ ਤਰੀਕੇ ਨਾਲ ਦੇਖੋ ਓਵਰਲਾਕ ਕਰ ਸਕਦੇ ਹੋਗੇ। ਤੇ ਆਪ ਘਰ ਦੇ ਕੱਪੜੇ ਵੀ ਕਰ ਸਕਦੇ ਹੋ, ਬਾਹਰ ਵੀ ਜੇ ਦੇਖੋ ਕਿਸੇ ਦਾ ਕੱਪੜਾ ਆਉਂਦਾ ਤੁਸੀਂ ਇਸ ਤਰੀਕੇ ਨਾਲ ਓਵਰਲਾਕ ਕਰਕੇ ਦੇ ਸਕਦੇ ਹੋਗੇ। ਸੌਖਾ ਤਰੀਕਾ ਗਾ। ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀ ਵੀਡੀਓ ਕਿਸ ਤਰ੍ਹਾਂ ਲੱਗੀ। ਜੇ ਨਾ ਸਮਝ ਚ ਆ ਸਕੇ ਤਾਂ ਤੁਸੀਂ ਕਮੈਂਟ ਕਰਕੇ ਤੁਸੀਂ ਸਾਨੂੰ ਪੁੱਛ ਸਕਦੇ ਹੋ। ਠੀਕ ਆ ਜੀ, ਇਹ ਹੈਗੀ ਆਪਣੀ ਅੱਜ ਦੀ ਵੀਡੀਓ, ਤੇ ਫਿਰ ਮਿਲਦੇ ਆਪਾਂ ਹੁਣ ਆਪਾਂ ਅਗਲੀ ਵੀਡੀਓ 'ਚ।